ਕਿ ਤੁਸੀਂ ਅਕਾਲੀ ਦਲ ਹੋ, ਤੁਸੀਂ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਉਲਟ ਨਹੀਂ ਬੋਲੇ, ਤੁਸੀਂ ਪੰਜਾਬ ਦੇ ਅੰਦਰ ਕੋਹ ਕੋਹ ਕੇ ਸਿੱਖ ਮਾਰਤੇ, ਤੁਸੀਂ ਨਹੀਂ ਬੋਲੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਸ ਦੇ ਨਾਲ ਤੁਰੇ ਫਿਰਦੇ ਹੋ, ਤੁਸੀਂ ਕੌਣ ਹੁੰਦੇ ਇੱਥੇ ਅਕਾਲ ਤਖਤ ਸਾਹਿਬ ਤੇ ਆਉਣ ਵਾਲੇ? ਨਹੀਂ ਤਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਕਹਿਣ ਕਿ ਜਿਹਨੇ ਪੁਸ਼ਾਕ ਭੇਜੀ ਸੀ, ਪਹਿਲੇ ਤਾਂ ਉਹ ਹੀ ਗੁਨਾਹਗਾਰ ਹੈ। ਗੱਲ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਬੁਲਾ ਕੇ ਜਿਹੜੀ ਨਵੀਂ ਪਾਰਟੀ ਦੀ ਗੱਲ ਕਰਦੇ ਨੇ, ਪਹਿਲਾਂ ਤਾਂ ਇਹਨਾਂ ਨੂੰ ਦੰਡ ਦੇਣ ਤੇ ਬਾਕੀ ਆਪਦੇ ਪ੍ਰਧਾਨ ਨੂੰ ਅੱਗੇ ਲੈ ਆਉਣ।
ਬੀਬੀ ਪਰਮਜੀਤ ਕੌਰ ਖਾਲੜਾ ਦਾ ਨਾਮ ਰੱਖਿਆ, ਜਿਵੇਂ ਕਿ ਨਵੀਂ ਇੱਕ ਪਾਰਟੀ ਬਣਨ ਦੀ ਵੀ ਗੱਲ ਆਉਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ, ਸਰਬਜੀਤ ਸਿੰਘ ਖਾਲਸਾ ਰਲ ਕੇ ਇੱਕ ਪੰਜਾਬ ਦੀ ਖੇਤਰੀ ਪਾਰਟੀ ਤਿਆਰ ਕਰਨਗੇ, ਤੇ ਕੀ ਉਹਦੇ ਤੇ ਕਬਜ਼ਾ ਕਰ ਰਹੇ ਨੇ ਜਾਂ ਉਹਨਾਂ ਦੇ ਵਿੱਚ ਮੂਵ ਹੋਣਗੇ? ਕੀ ਇਹ ਸਾਰਿਆਂ ਦੀ ਸੰਧੀ ਹੋ ਜੂਗੀ ਆਪਸ 'ਚ?
ਉਮੀਦ ਹੈ ਕਿ ਬੀਬੀ ਖਾਲੜਾ ਹੈ ਜਿਹੜਾ, ਉਹ ਇਹਨਾਂ ਨੇ ਇਹ ਪ੍ਰੋਸੀਜਰ ਹੈ ਜਿਹੜਾ ਇਹਨਾਂ ਦਾ ਜੋ ਡਿਮਾਂਡ ਹੈ ਉਹ ਐਕਸੈਪਟ ਨਹੀਂ ਕਰਨੀ, ਪਰ ਜੇ ਕਰ ਲਈ ਤੇ ਖਤਮ ਉਹ ਵੀ ਹੋ ਜਾਣਗੇ। ਜਦੋਂ ਦਰਿਆ ਦੇ ਫਲੱਡ ਗੇਟ ਖੁੱਲ੍ਹਦੇ ਨੇ ਨਾ, ਜਿਹੜੀ ਅੱਗੇ ਚੀਜ਼ ਆਉਂਦੀ ਉਹ ਤਹਿਸ ਨਹਿਸ ਹੋ ਜਾਂਦੀ ਹੈ। ਇਸ ਵਕਤ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੇ ਗਰੁੱਪ ਦਾ ਖਾਤਮਾ ਵੱਲ ਚੱਲ ਪਿਆ। ਜਿਹੜਾ ਵੀ ਇਹਨਾਂ ਦੇ ਨਾਲ ਰਲੇਗਾ, ਕੋਈ ਵੀ ਹੋਵੇ, ਚਾਹੇ ਮੈਂ ਜਾਂ ਤੁਸੀਂ ਹੋ, ਸਾਰੇ ਰੁੜ ਜਾਓਗੇ ਇਸ ਵਕਤ। ਕੋਈ ਜਥੇਦਾਰ ਲੈ ਆਉਣ, ਕੋਈ ਜਥੇਦਾਰ ਬਦਲ ਲੈਣ, ਜਿਹਨੂੰ ਅੱਗੇ ਲਾਉਣਗੇ ਮਹਾਰਾਜ ਦੀ ਕਿਰਪਾ ਨਾਲ ਉਹੀ ਹੀ ਭ੍ਰਿਸ਼ਟ ਜਾਣਾ ਹੈ। ਅਸੀਂ ਆਪ ਵੀ ਗੁਨਾਹਗਾਰ ਆਂ, ਇਹਨਾਂ ਨੂੰ ਵੋਟਾਂ ਪਾਈ ਗਏ, ਸਿਆਣੇ ਅਸੀਂ ਵੀ ਨਹੀਂ, ਅਸੀਂ ਬੜੀ ਮੂਰਖਤਾ ਕੀਤੀ ਹੈ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਨਹੀਂ ਵੇਖਿਆ, ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਨਹੀਂ ਵੇਖਿਆ, ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਨੇ, ਗੁਨਾਹਗਾਰ ਅਸੀਂ ਵੀ।
ਇਹ ਕਹਿੰਦੇ ਕਿ ਸਮੁੰਦਰੀ ਜਹਾਜ਼ ਦਾ ਪਾਇਲਟ ਬਦਲ ਕੇ ਦੇਖਣਾ, ਸੁਖਬੀਰ ਬਾਦਲ ਨੂੰ ਲਾਂਭੇ ਕਰਨਾ।
ਨਹੀਂ, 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 ਜਿੰਨੇ ਮਰਜ਼ੀ ਪਾਇਲਟ ਬਦਲ ਲੈਣ, ਸਮੁੰਦਰੀ ਜਹਾਜ਼ 'ਚ ਹੀ ਮੋਰੇ ਹੋ ਗਏ ਨੇ, ਪਾਣੀ ਵਿੱਚ ਵੜ ਗਿਆ, ਹੁਣ ਡੁੱਬਣਾ ਉਹਨੇ ਤਾਂ, ਉਹ ਤਾਂ ਡੁੱਬ ਚੱਲਿਆ। ਸਰਦਾਰ ਸਾਹਿਬ, ਬਦਲਣਾ ਉਦਣ ਸੀ 2007 ਚ, ਉਦਣ ਤਾਂ ਆਪਾਂ ਨੂੰ ਸੱਤਾ ਦਾ ਨਸ਼ਾ ਸੀ। ਅੱਜ ਤੁਹਾਨੂੰ ਚੇਤਾ ਆ ਗਿਆ ਜਦੋਂ ਮਿਨਿਸਟਰੀ ਨਹੀਂ ਮਿਲਦੀ, ਜਦੋਂ ਐਮਐਲਏ ਆਪਾਂ ਨਹੀਂ ਜਿੱਤਦੇ, ਆਪਾਂ ਨੂੰ ਚੇਤਾ ਆ ਗਿਆ ਪੰਜਾਬ ਦਾ, ਉਹ ਅਸੀਂ ਤਾਂ ਸਿੱਖ ਹਾਂ। ਅੱਜ ਇਹਨੂੰ ਐਮਐਲਏ ਜਿਤਾ ਦਿਓ, ਅੱਜ ਸਾਰਾ ਕੁਝ ਭੁੱਲ ਜਾਣਗੇ। ਇਹ ਕੋਈ ਸਿੱਖਾਂ ਨਾਲ ਨਹੀਂ ਖਲੋਤੇ ਹੋਏ, ਕੋਈ ਇਹਨਾਂ ਦਾ ਸਿੱਖ ਕਰੈਕਟਰ ਨਹੀਂ ਇਹਨਾਂ ਦਾ। ਠੀਕ ਹੈ, ਸ਼ਕਲਾਂ ਇਹਨਾਂ ਦੀਆਂ ਸਾਡੇ ਨਾਲੋਂ ਵਧੀਆ ਲੱਗਦੀਆਂ ਨੇ, ਬੜੇ ਲੱਗਦੇ ਨੇ ਜਿਵੇਂ ਮਹਾਰਾਜ ਦੀ ਸੱਜੀ ਬਾਂਹ ਹੁੰਦੇ ਨੇ, ਪਰ ਐਕਚੁਅਲੀ ਹੈ ਕੱਖ ਵੀ ਨਹੀਂ। ਗੱਲ ਸੁਣੋ, ਹੁਣ ਹਿਮਾਚਲ ਦੇ ਵਿੱਚ ਸਿੱਖਾਂ ਨੂੰ ਛਿੱਤਰ ਮਾਰੇ ਗਏ ਨੇ, ਇਹ ਬੰਦੇ ਬੋਲੇ? ਹਰਿਆਣੇ ਦੇ ਵਿੱਚੋਂ ਕੁੱਟ-ਕੁੱਟ ਕੇ ਤੇ ਗੋਲੀ ਮਾਰਤੀ ਸ਼ੁਭਕਰਨ ਨੂੰ, ਇਹ ਹਰਿਆਣੇ ਤੇ ਭਾਜਪਾ ਦੇ ਉਲਟ ਬੋਲੇ? ਇਹ ਰਾਜਸਥਾਨ ਦੇ ਵਿੱਚੋਂ ਕਿਹਾ ਗਿਆ ਸੀ ਕਿ ਗੁਰਦੁਆਰੇ ਨਸੂਰ ਨੇ, ਉਹ ਬੋਲਦੇ ਨੇ ਸਿੱਖਾਂ ਦੇ ਉਲਟ, ਇਹ ਬੋਲੇ? ਨਹੀਂ ਬੋਲੇ। ਬੋਲੇ? ਗੁਜਰਾਤ ਦੀ ਕੁੜੀ ਦੇ ਉਲਟ ਭਾਜਪਾ ਪਿੱਛੇ ਖਲੋਤੀ, ਬੋਲੇ? ਨਹੀਂ ਬੋਲੇ। ਤੇ ਫਿਰ ਕਰਾਉਣਾ ਕੀ ਇਹਨਾਂ ਤੋਂ? ਫਿਰ ਬਾਦਲ ਸਾਹਿਬ ਕਹਿੰਦੇ ਬੜੇ ਸਿਆਣੇ ਨੇ, ਕਾਹਦੇ ਸਿਆਣੇ ਸੀ? 2007 ਸਰਕਾਰ ਕਿਹਦੀ ਸੀ? ਬਾਦਲ ਦੀ। 2015 ਸਰਕਾਰ ਕਿਹਦੀ ਸੀ? ਬਾਦਲ ਦੀ। ਡੀਜੀਪੀ ਕਿਹਨੇ ਲਾਇਆ? ਬਾਦਲ ਨੇ। ਤੇ ਕਾਹਦੇ ਸਿਆਣੇ ਸੀ? ਉਦੋਂ ਸਰਦਾਰ ਜਸਵੰਤ ਸਿੰਘ ਖਾਲੜੇ ਨੂੰ ਕੋਹ ਕੋਹ ਕੇ ਮਾਰਿਆ ਹੈ ਤੇ ਉਦੋਂ 25,000 ਮੁੰਡੇ ਫੇਕ ਐਨਕਾਊਂਟਰ ਦੀ ਗੱਲ ਚੱਲੀ ਸੀ, ਉਦੋਂ ਬਾਦਲ ਸੀ ਤੁਹਾਡਾ 97 ਚ, ਕੀ ਕੀਤਾ ਉਹਨਾਂ ਦੇ ਖਿਲਾਫ? ਕੁਛ ਨਹੀਂ ਕੀਤਾ। ਜਥੇਦਾਰ ਸਾਹਿਬ ਕਾਉਂਕੇ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ ਪੰਜਾਬ ਦੇ ਅੰਦਰ, ਉਹਨਾਂ ਦੀ ਰਿਪੋਰਟ ਦੱਬੀ ਰਹਿ ਗਈ। ਯਾਰ ਅਜੇ ਤੁਸੀਂ ਕਹਿੰਦੇ ਬਾਦਲ ਸਾਹਿਬ ਬੜੇ ਚੰਗੇ ਸੀ, ਪਰਸਨਲ ਕੰਮਾਂ ਲਈ ਚੰਗੇ ਸੀ ਨਾ ਕਿ ਤੁਹਾਨੂੰ ਚੇਅਰਮੈਨ ਬਣਾਤਾ।
ਤੁਹਾਨੂੰ ਐਮਐਲਏ ਬਣਾਤਾ। ਉਹ ਤੁਹਾਡੇ ਪਰਸਨਲ ਕੰਮਾਂ ਲਈ ਚੰਗਾ ਸੀ, ਕੌਮ ਲਈ ਬੰਦਾ ਚੰਗਾ ਨਹੀਂ ਸੀ ਉਹ, ਪੰਜਾਬ ਲਈ ਬੰਦਾ ਚੰਗਾ ਨਹੀਂ ਸੀ ਉਹ। ਮੋਟਰਾਂ ਦੇ ਕਨੈਕਸ਼ਨ ਦੇ ਦਿੱਤੇ, ਪਰ ਸਿੱਖ ਕੋਹ ਕੋਹ ਕੇ ਮਾਰੇ ਗਏ।
ਪੰਜਾਬ ਦੀ ਸਿਆਸਤ 'ਚ ਗੱਲ ਕਰੀਏ ਤਾਂ ਇਸ ਟਾਈਮ ਬਹੁਤ ਬਦਲੀ ਹੋਈ ਹੈ। ਅਕਾਲੀ ਦਲ ਦੋ ਫਾੜ ਹੁੰਦੀ ਨਜ਼ਰ ਆ ਰਹੀ ਹੈ, ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪ੍ਰਧਾਨ ਲਾਉਣ ਦੀ ਗੱਲ ਚੱਲ ਰਹੀ ਹੈ। ਦੂਜੇ ਪਾਸੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਜਿਹੜਾ ਉਹ ਲਿਸਟ ਦੇ ਵਿੱਚ ਬਾਗੀ ਧਿਰ ਨੇ ਰੱਖਿਆ ਹੈ ਕਿ ਅਕਾਲੀ ਦਲ ਜਿਹੜਾ ਹੈ ਨਵਾਂ ਸੁਰਜੀਤ ਕਰਕੇ ਦੁਬਾਰਾ ਤੋਂ ਨਵਾਂ ਹੱਥਾਂ 'ਚ ਲੈ ਕੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਜਿਹੜਾ ਪ੍ਰਧਾਨ ਵੀ ਲਾਇਆ ਜਾ ਸਕਦਾ। ਦੂਜੇ ਪਾਸੇ ਜੇ ਗੱਲ ਕਰੀਏ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ, ਇਹਨਾਂ ਦੇ ਵੱਲੋਂ ਜਦੋਂ ਬਾਜੀ ਜਿੱਤੀ ਜਾਂਦੀ ਹੈ ਤੇ ਇੱਕ ਨਵੀਂ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਹੈ ਖੇਤਰੀ ਪਾਰਟੀ ਅਕਾਲੀ ਦਲ ਤੋਂ ਵੱਖਰੀ, ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਦੀਆਂ ਵੀ ਜਿਹੜੀਆਂ ਸੁਰਾਂ ਨਿਕਲ ਕੇ ਬਾਹਰ ਆਉਂਦੀਆਂ ਸੀ। ਪਰ ਹੁਣ ਦੂਜੇ ਪਾਸੇ ਕਿਹੜੀ ਸਿਆਸਤ ਚੱਲ ਰਹੀ ਹੈ? ਐਡਵੋਕੇਟ ਹਰਪਾਲ ਸਿੰਘ ਖਾਰਾ ਜਿਹੜੇ ਚੋਣਾਂ ਦੇ ਵਿੱਚ ਵੀ ਨਜ਼ਰ ਆਏ ਤੇ ਅੱਜ ਉਹਨਾਂ ਨਾਲ ਸਿਆਸੀ ਤੌਰ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਆਸੀ ਤੌਰ ਤੇ ਦੇਖੀਏ, ਪੰਜਾਬ ਦੇ ਵਿੱਚ ਸਿਆਸਤ ਬੜੀ ਬਦਲ ਗਈ ਹੈ। ਅਕਾਲੀ ਦਲ ਦੋ ਧਿਰਾਂ 'ਚ ਵੰਡਿਆ ਗਿਆ, ਨਵਾਂ ਇੱਕ ਅਕਾਲੀ ਦਲ ਸੁਰਜੀਤ ਹੋਣ ਦੀ ਗੱਲ ਆਉਂਦੀ ਸੀ, ਬਣੂਗਾ ਕੀ ਪੰਜਾਬ ਦਾ?
ਪਹਿਲੀ ਗੱਲ ਤਾਂ ਸਾਰੇ ਪੰਜਾਬ ਨੂੰ ਬਹੁਤ ਬਹੁਤ ਵਧਾਈ ਹੋਵੇ ਕਿ ਇੱਕ ਡੇਰਾ ਪ੍ਰੇਮੀ ਸੀ ਜਿਹੜੇ, ਅਕਾਲੀ ਦਲ ਤਾਂ ਹੈ ਹੀ ਨਹੀਂ ਚਾਹੀਏ। ਮੈਂ ਤਾਂ ਬਹੁਤ ਚਿਰ ਦਾ ਕਹਿਣਾ ਕਿ ਇਹ ਡੇਰਾ ਪ੍ਰੇਮੀ ਨੇ, ਤੇ ਬਹੁਤ ਬਹੁਤ ਪੰਜਾਬ ਨੂੰ ਵਧਾਈ ਹੈ ਕਿ ਜਿਹੜਾ ਡੇਰਾ ਪ੍ਰੇਮੀ ਆਪਸ ਵਿੱਚ ਪਾੜ ਗਏ ਨੇ। ਇਸ ਚੀਜ਼ ਦਾ ਗਰੁੱਪ ਦਾ, ਇਸ ਗਰੁੱਪ ਦਾ ਅੰਤ ਇਸੇ ਤਰ੍ਹਾਂ ਹੀ ਹੋਣਾ ਸੀ ਤੇ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋ ਰਿਹਾ ਹੈ। ਹੁਣ ਜਿਹੜਾ ਇੱਕ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਦੇ ਆਰਡਰ ਦਿੱਤੇ ਸੀ ਤੇ ਦੂਜਾ ਗਰੁੱਪ ਉਹ ਹੈ ਜਿਹਨਾਂ ਦੇ ਆਪਦੇ ਲੀਡਰ ਦੱਸਦੇ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਮ ਪੋਸ਼ਾਕ ਬਣਾ ਕੇ ਉਹ ਸਾਧ ਨੂੰ ਪਵਾਈ ਸੀ। ਤੇ ਇਹ ਉਸ ਵਕਤ ਜਿਹੜਾ ਅੱਜ ਗਰੁੱਪ ਅਲੱਗ ਹੋਇਆ ਹੈ, ਇਹ ਉਸ ਵਕਤ ਡੇਰਾ ਪ੍ਰੇਮੀਆਂ ਦੀ ਸਪੋਰਟ ਕਰਦੇ ਹੁੰਦੇ ਸੀ, ਜਦੋਂ ਸਿੱਖਾਂ ਨੂੰ ਇੱਥੇ ਬਠਿੰਡੇ ਕੁੱਟਦੇ ਹੁੰਦੇ ਸੀ, ਰਜਿੰਦਰਾ ਕਾਲਜ ਕੁੱਟਦੇ ਸੀ ਜੀ। ਮੈਂ ਵੇਖੇ ਹੋਏ ਨੇ ਉਹ ਕਿਵੇਂ ਇਹਨਾਂ ਨੇ ਅੰਮ੍ਰਿਤਧਾਰੀ ਬੰਦਿਆਂ ਨੂੰ ਗਾਤਰਿਆਂ ਤੋਂ ਫੜ ਫੜ ਕੇ ਇਹਨਾਂ ਨੇ ਕੁੱਟਿਆ ਸੀ ਡੇਰਾ ਪ੍ਰੇਮੀਆਂ ਨੇ। ਇਹ ਉਦੋਂ ਘਰ ਹੁੰਦੇ ਹੁੰਦੇ ਸੀ, ਸਿੱਖਾਂ ਦੇ ਉਲਟ ਚੱਲਦੇ ਹੁੰਦੇ ਸੀ। ਇੱਥੇ ਇਹਨਾਂ ਨੇ ਡੇਰਾ ਪ੍ਰੇਮੀ ਬਹਾਏ ਸੀ। ਆ ਸਾਹਮਣੇ ਰਜਿੰਦਰਾ ਕਾਲਜ ਦੀ ਜਿਹੜੀ ਡੀਸੀ ਆਫਿਸ ਦੇ ਸਾਹਮਣੇ ਰੋਡ ਹੈ, ਇੱਥੇ ਡੇਰਾ ਪ੍ਰੇਮੀ ਇਕੱਠੇ ਕਰਕੇ ਬਹਾਏ ਹੋਏ ਸੀ। ਫਿਰ ਵਕੀਲਾਂ ਤੋਂ ਬਠਿੰਡਿਆਂ ਤੋਂ ਮਾਫੀ ਮੰਗਾਉਂਦੇ ਹੁੰਦੇ ਸੀ ਇਹ। ਸੋ ਇਹ ਪੰਜਾਬ ਦੇ ਲਈ ਇੱਕ ਬੜੀ ਵੱਡੀ, ਇੱਕ ਵਧੀਆ ਗੱਲ ਹੈ ਕਿ ਇਸ ਗਰੁੱਪ ਦਾ ਖਾਤਮਾ ਹੋਣਾ। ਉਹ ਗਰੁੱਪ ਹੈ ਜਿਹੜਾ ਮੈਂ ਕਹੂੰਗਾ 1921 ਤੋਂ ਪਹਿਲਾਂ ਮਹੰਤਾਂ ਦਾ ਗਰੁੱਪ ਹੁੰਦਾ ਸੀ। ਇਹ ਮਹੰਤ ਉਹ ਮੈਂ ਗਿਣਦਾ ਜਿਹੜੇ ਤਰਨਤਾਰਨ ਸਾਹਿਬ ਤੋਂ ਲੈ ਕੇ ਅਕਾਲ ਤਖਤ ਸਾਹਿਬ, ਪੰਜਾ ਸਾਹਿਬ ਤੇ ਨਨਕਾਣਾ ਸਾਹਿਬ। ਹੁਣ ਉਹ ਗਰੁੱਪ ਆਪਦੀ ਮੀਟਿੰਗ ਕਰਨ ਤੇ ਕਿੱਡੀ ਵਧੀਆ ਗੱਲ ਲੱਗਦੀ, ਕਿੱਡੀ ਹਾਸੇ ਵਾਲੀ ਗੱਲ ਹੈ ਕਿ ਨਰੈਣੂ ਮਹੰਤ ਕੇ ਆਪਸ ਵਿੱਚ ਸਲਾਹ ਕਰ ਰਹੇ ਨੇ। ਉਹਨਾਂ ਨੇ ਭੱਠਾ ਬਹਾਇਆ ਸੀ ਸਿੱਖ ਧਰਮ ਦਾ, ਗੁਰਦੁਆਰੇ ਤੇ ਕਬਜ਼ੇ ਕੀਤੇ ਸੀ, ਬੜੀਆਂ ਉਹ ਕੁਤਾਹੀਆਂ ਕੀਤੀਆਂ ਉਹਨਾਂ ਨੇ ਜਿਹੜੀਆਂ ਕਹਿਣ ਪੁੱਛਣ ਤੋਂ ਬਾਹਰ ਨੇ। ਸੋ ਇਹੋ ਜਿਹੇ ਗਰੁੱਪ ਦਾ ਖਾਤਮਾ ਜੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋਣ ਲੱਗਾ ਹੈ ਪੰਜਾਬ ਦੇ ਅੰਦਰ, ਤੇ ਸਿੱਖਾਂ ਦੇ ਲਈ ਇੱਕ ਬੜੀ ਲਾਹੇਵੰਦ ਗੱਲ ਹੈ ਤੇ ਸਾਰੇ ਸਿੱਖ ਧਰਮ ਨੂੰ ਇਸ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ, ਕਿਉਂਕਿ ਅਕਾਲੀ ਦਲ ਨਹੀਂ ਖਤਮ ਹੋਣਾ। ਅਕਾਲੀ ਦਲ ਤਾਂ 2007 ਚ ਖਤਮ ਹੋ ਚੁੱਕਾ ਸੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਹੈ ਪੰਜਾਬ ਦੇ ਅੰਦਰ, ਬਠਿੰਡੇ 'ਚ ਤੋਹੀਨ ਹੁੰਦੀ ਹੈ, ਸਾਧ ਨੂੰ ਪ੍ਰਮੋਟ ਕੀਤਾ ਜਾਂਦਾ ਬਠਿੰਡੇ ਦੇ ਅੰਦਰ, ਉਹ ਵਰਸਜ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਂਦਾ ਹੈ, ਵਰਸਜ ਉਹ ਗੁਰੂ ਗ੍ਰੰਥ ਸਾਹਿਬ ਆਉਂਦਾ ਹੈ। ਅਕਾਲੀ ਦਲ ਤਾਂ ਉਦੋਂ ਹੀ ਖਤਮ ਹੋ ਚੁੱਕਾ ਸੀ। ਪਰ ਉਹਦਾ ਟਾਈਮ ਜ਼ਰੂਰ ਲੱਗ ਗਿਆ ਸਿੱਖਾਂ ਤੋਂ। ਸਾਡੇ ਤੋਂ ਗਲਤੀਆਂ ਹੋਈਆਂ ਨੇ, ਅਸੀਂ ਆਪ ਵੀ ਗੁਨਾਹਗਾਰ ਆਂ, ਇਹਨਾਂ ਨੂੰ ਵੋਟਾਂ ਪਾਈ ਗਏ, ਸਿਆਣੇ ਅਸੀਂ ਵੀ ਨਹੀਂ, ਅਸੀਂ ਬੜੀ ਮੂਰਖਤਾ ਕੀਤੀ ਹੈ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਨਹੀਂ ਵੇਖਿਆ, ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਨਹੀਂ ਵੇਖਿਆ, ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਨੇ, ਗੁਨਾਹਗਾਰ ਅਸੀਂ ਵੀ ਆ। ਪਰ ਚਲੋ, ਜਿੱਥੇ ਵੀ ਹੋਇਆ ਉਹ ਟਾਈਮ ਲੱਗ ਕੇ ਚੱਲ ਚੀਜ਼ ਅੱਜ ਖਤਮ ਹੋਣ ਲੱਗੀ ਹੈ, ਤਾਂ ਮਹਾਰਾਜ ਦੀ ਕਿਰਪਾ ਨਾਲ ਨਵਾਂ ਅਕਾਲੀ ਦਲ ਆਵੇਗਾ।
ਇਹ ਕਹਿੰਦੇ ਕਿ ਸਮੁੰਦਰੀ ਜਹਾਜ਼ ਦਾ ਪਾਇਲਟ ਬਦਲ ਕੇ ਦੇਖਣਾ, ਸੁਖਬੀਰ ਬਾਦਲ ਨੂੰ ਲਾਂਭੇ ਕਰਨਾ।
ਨਹੀਂ, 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 ਜਿੰਨੇ ਮਰਜ਼ੀ ਪਾਇਲਟ ਬਦਲ ਲੈਣ, ਸਮੁੰਦਰੀ ਜਹਾਜ਼ 'ਚ ਹੀ ਮੋਰੇ ਹੋ ਗਏ ਨੇ। ਪਾਣੀ ਵਿੱਚ ਵੜ ਗਿਆ, ਹੁਣ ਡੁੱਬਣਾ ਉਹਨੇ ਤਾਂ, ਉਹ ਤਾਂ ਡੁੱਬ ਚੱਲਿਆ, ਕਿਤੇ ਮਰਜ਼ੀ ਬਦਲ ਦੇਣ। ਸਰਦਾਰ ਸਾਹਿਬ, ਬਦਲਣਾ ਉਦਣ ਸੀ 2007 ਚ, ਉਦਣ ਤਾਂ ਆਪਾਂ ਨੂੰ ਸੱਤਾ ਦਾ ਨਸ਼ਾ ਸੀ। ਉਦਣ ਤਾਂ ਆਪਾਂ ਕਹਿੰਦੇ ਹੋਏ ਸੀ, ਇਸ ਪ੍ਰਧਾਨ ਦੀ ਮਿਹਰਬਾਨੀ ਕਰਕੇ ਅਸੀਂ 2012 ਦੇ ਇਲੈਕਸ਼ਨ ਜਿੱਤੇ ਨੇ। ਉਦੋਂ ਤਾਂ ਇਹ ਖੁਸ਼ੀ ਮਨਾਉਂਦੇ ਹੁੰਦੇ ਸੀ, ਪਰ ਉਸ ਵਕਤ ਇਹਨਾਂ ਨੇ ਗੱਲ ਕਹੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ ਹੈ। ਉਹ ਪੰਜ ਪਿਆਰਿਆਂ ਤੋਂ ਸੱਤ ਪਿਆਰਿਆਂ ਦੀ ਗੱਲ ਕਰ ਰਿਹਾ ਸੀ, ਸੱਤ ਸਿਤਾਰਿਆਂ ਦੀ ਗੱਲ ਕਰ ਰਿਹਾ ਸੀ। ਉਸ ਵਕਤ ਇਹਨਾਂ ਨੇ ਪੰਜਾਬ 'ਚ ਗੱਲ ਕੀਤੀ? ਨਹੀਂ ਕੀਤੀ। ਹੁਣ ਇਹ ਪਤਾ ਲੱਗਿਆ ਹੈ ਕਿ ਸਾਡਾ ਸਾਰਾ ਕੁਝ ਚਲਾ ਗਿਆ ਹੈ। ਆਹ ਇਲੈਕਸ਼ਨਾਂ ਨੇ ਦੱਸਤਾ। ਇਲੈਕਸ਼ਨ ਤਾਂ ਪਹਿਲਾਂ ਵੀ ਹੋਏ ਸੀ, 2022 'ਚ ਵੀ ਹੋਏ ਸੀ, ਉਦੋਂ ਪਹਿਲਾਂ ਵੀ ਹੋਏ ਸੀ, 17 'ਚ ਵੀ ਹੋਏ ਸੀ, ਪਰ ਉਦੋਂ ਉਹਨਾਂ ਨੂੰ ਇੱਕ ਝਾਕ ਸੀ। ਅੱਜ ਤੀਕਰ ਇਹ ਡੇਰੇ ਨੂੰ ਗਾਲ ਨਹੀਂ ਕੱਢ ਰਹੇ। ਮੈਂ ਅੱਗੇ ਵੀ ਕਹਿਣਾ ਕਿ ਇਹਨਾਂ ਦੇ ਪ੍ਰਧਾਨ ਨੂੰ ਕਹੋ ਤੇ ਜਿਹੜੇ ਪੁਸ਼ਾਕ ਲੈ ਕੇ ਗਏ ਸੀ ਉਹਨਾਂ ਨੂੰ ਕਹੋ, ਕੋਠੇ ਤੇ ਚੜ੍ਹ ਕੇ ਸਾਧ ਨੂੰ ਪੰਜ ਪੰਜ ਗਾਲਾਂ ਹੀ ਕੱਢ ਦੇਣੇ। ਨਹੀਂ ਕੱਢ ਸਕਦੇ। ਕਾਰਨ ਕੀ ਹੈ? ਅਸੀਂ ਬੜਾ ਇੰਜੋਏ ਕੀਤਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਪੰਜਾਬ 'ਚ ਸੱਤਾ ਹਾਸਲ ਕੀਤੀ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾ ਕੇ ਪੰਜਾਬ 'ਚ ਸੱਤਾ ਹਾਸਲ ਕੀਤੀ। ਉਹ ਡੀਜੀਪੀ ਜਿਹੜਾ ਸੁਮੇਧ ਸਿੰਘ ਸੈਣੀ ਸੀ, ਉਹਦੀ ਕਿਤੇ ਹਿਸਟਰੀ ਪੜ੍ਹੋ ਕਿ ਜਿਵੇਂ ਖਾੜਕੂਆਂ ਦੇ ਘਰ 'ਚ ਜਾ ਕੇ ਇਨੋਸੈਂਟ ਕੋਈ ਦਾਦਾ ਹੈ, ਕੋਈ ਦਾਦੀ ਹੈ, ਕੋਈ ਮਾਂ ਪਿਓ ਹੈ, ਉਹ ਯਾਰ ਲੁੱਕ ਗਰਮ ਕਰ ਕਰਕੇ ਉਹਨਾਂ ਦੇ ਉੱਤੇ ਪਾਈ ਯਾਰ। ਅਜਿਹਾ ਤਾਂ ਜ਼ਕਰੀਆ ਖਾਨ ਨੇ ਨਹੀਂ ਸੀ ਕੀਤਾ। ਉਹ ਵੀ ਇੱਕ ਝਟਕੇ ਦੇ ਵਿੱਚ ਧੌਣ ਲਾਹ ਦਿੰਦਾ ਸੀ, ਪਰ ਇਹਨਾਂ ਨੇ ਤਾਂ ਲੁੱਕ ਪਾ ਪਾ ਕੇ ਲੋਕਾਂ ਦੀ ਚਮੜੀ ਉੱਤੋਂ ਉਧੜ ਜਾਂਦੀ ਸੀ। ਰਾਤ ਦੇ ਟਾਈਮ 'ਚ ਪਿੰਡ 'ਚ ਘੇਰਾ ਪਾ ਕੇ ਉਹਨਾਂ ਪਿੰਡਾਂ ਦੇ ਵਿੱਚ ਵੜ ਕੇ ਉਹਨਾਂ ਲੇਡੀਜ਼ ਦੇ ਉੱਪਰ ਲੁੱਕ ਪਾਉਂਦੇ ਹੁੰਦੇ ਸੀ ਸੁਮੇਧ ਸਿੰਘ ਸੈਣੀ ਦੇ ਬੰਦੇ। ਤੇ ਉਹਨੂੰ ਇਹਨਾਂ ਜਿਹੜਾ ਡੇਰਾ ਪ੍ਰੇਮੀਆਂ ਨੇ, ਮੈਂ ਡੇਰਾ ਪ੍ਰੇਮੀ ਕਹਿ ਰਿਹਾ ਵਾਰ-ਵਾਰ ਇਹਨਾਂ ਨੂੰ, ਇਹਨਾਂ ਨੇ ਡੀਜੀਪੀ ਲਵਾਉਣ ਤੇ ਕੋਈ ਇਤਰਾਜ਼ ਨਹੀਂ ਕੀਤਾ ਉਦੋਂ। ਉਦੋਂ ਕਿੱਥੇ ਗਏ ਸੀ ਇਹ?
ਤੁਸੀਂ ਇੱਕ ਵਾਰੀ ਬੋਲੇ ਆਪਦੇ ਪ੍ਰਧਾਨ ਦੇ ਉਲਟ? ਉਦੋਂ ਤੁਸੀਂ ਜਿਹੜੀ ਉਦੋਂ ਰਿਜ਼ਾਈਨ ਦਿੱਤਾ, ਉਦੋਂ ਜਦੋਂ ਤੁਸੀਂ ਮਿਨਿਸਟਰੀ ਦੇ ਵਿੱਚ ਬੈਠੇ ਸੀ। ਅੱਜ ਤੁਹਾਨੂੰ ਚੇਤਾ ਆ ਗਿਆ ਜਦੋਂ ਮਿਨਿਸਟਰੀ ਨਹੀਂ ਮਿਲਦੀ, ਜਦੋਂ ਐਮਐਲਏ ਆਪਾਂ ਨਹੀਂ ਜਿੱਤਦੇ, ਆਪਾਂ ਨੂੰ ਚੇਤਾ ਆ ਗਿਆ ਪੰਜਾਬ ਦਾ। ਉਹ ਅਸੀਂ ਤਾਂ ਸਿੱਖ ਹਾਂ, ਉਦੋਂ ਸਾਨੂੰ ਚੇਤਾ ਆ ਗਿਆ ਪੰਜਾਬ ਦਾ ਕਿ ਮੈਂ ਤਾਂ ਸਿੱਖ ਹਾਂ ਯਾਰ। ਗੱਲ ਕੀ ਆ, ਅੱਜ ਹੀ ਇਹਨਾਂ ਨੂੰ ਤੁਸੀਂ ਲੀਡਰੀ ਦੇ ਦਿਓ, ਅੱਜ ਇਹਨੂੰ ਐਮਐਲਏ ਜਿਤਾ ਦਿਓ, ਅੱਜ ਸਾਰਾ ਕੁਝ ਭੁੱਲ ਜਾਣਗੇ। ਇਹ ਕੋਈ ਸਿੱਖਾਂ ਨਾਲ ਨਹੀਂ ਖਲੋਤੇ ਹੋਏ, ਕੋਈ ਇਹਨਾਂ ਦਾ ਸਿੱਖ ਕਰੈਕਟਰ ਨਹੀਂ ਇਹਨਾਂ ਦਾ। ਠੀਕ ਆ, ਸ਼ਕਲਾਂ ਇਹਨਾਂ ਦੀਆਂ ਸਾਡੇ ਨਾਲੋਂ ਵਧੀਆ ਲੱਗਦੀਆਂ ਨੇ, ਬੜੇ ਲੱਗਦੇ ਨੇ ਜਿਵੇਂ ਮਹਾਰਾਜ ਦੀ ਸੱਜੀ ਬਾਂਹ ਹੁੰਦੇ ਨੇ, ਪਰ ਐਕਚੁਅਲੀ ਹੈ ਕੱਖ ਵੀ ਨਹੀਂ ਇਹ।
ਬੀਬੀ ਪਰਮਜੀਤ ਕੌਰ ਖਾਲੜਾ ਦਾ ਨਾਮ ਰੱਖਿਆ, ਜਿਵੇਂ ਕਿ ਨਵੀਂ ਇੱਕ ਪਾਰਟੀ ਬਣਨ ਦੀ ਵੀ ਗੱਲ ਆਉਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ, ਸਰਬਜੀਤ ਸਿੰਘ ਖਾਲਸਾ ਰਲ ਕੇ ਇੱਕ ਪੰਜਾਬ ਦੀ ਖੇਤਰੀ ਪਾਰਟੀ ਤਿਆਰ ਕਰਨਗੇ, ਤੇ ਕੀ ਉਹਦੇ ਤੇ ਕਬਜ਼ਾ ਕਰ ਰਹੇ ਨੇ ਜਾਂ ਉਹਨਾਂ ਦੇ ਵਿੱਚ ਮੂਵ ਹੋਣਗੇ? ਕੀ ਇਹ ਸਾਰਿਆਂ ਦੀ ਸੰਧੀ ਹੋ ਜੂਗੀ ਆਪਸ 'ਚ?
ਨਹੀਂ, ਪਹਿਲੀ ਗੱਲ ਤਾਂ ਮੈਨੂੰ 100% ਉਮੀਦ ਹੈ ਕਿ ਬੀਬੀ ਖਾਲੜਾ ਹੈ ਜਿਹੜਾ, ਉਹ ਇਹਨਾਂ ਨੇ ਇਹ ਪ੍ਰੋਸੀਜਰ ਹੈ ਜਿਹੜਾ ਇਹਨਾਂ ਦਾ ਜੋ ਡਿਮਾਂਡ ਹੈ ਉਹ ਐਕਸੈਪਟ ਨਹੀਂ ਕਰਨੀ ਪਰ ਜੇ ਕਰ ਲਈ ਤੇ ਖਤਮ ਉਹ ਵੀ ਹੋ ਜਾਣਗੇ।
ਜੀ।
ਉਹ ਨਹੀਂ, ਇਹ ਇੱਕ ਦਰਿਆ ਦਾ ਹੜ੍ਹ ਆ ਚੁੱਕਾ ਹੈ। ਜਦੋਂ ਦਰਿਆ ਦੇ ਫਲੱਡ ਗੇਟ ਖੁੱਲ੍ਹਦੇ ਨੇ ਨਾ, ਜਿਹੜੀ ਅੱਗੇ ਚੀਜ਼ ਆਉਂਦੀ ਉਹ ਤਹਿਸ ਨਹਿਸ ਹੋ ਜਾਂਦੀ ਹੈ। ਇਸ ਵਕਤ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੇ ਗਰੁੱਪ ਦਾ ਖਾਤਮਾ ਵੱਲ ਚੱਲ ਪਿਆ। ਹੁਣ ਹੜ੍ਹ ਆ ਚੁੱਕਾ ਹੈ। ਜਿਹੜਾ ਵੀ ਇਹਨਾਂ ਦੇ ਨਾਲ ਰਲੇਗਾ, ਕੋਈ ਵੀ ਹੋਵੇ, ਚਾਹੇ ਮੈਂ ਜਾਂ ਤੁਸੀਂ ਹੋ, ਸਾਰੇ ਰੁੜ ਜਾਓਗੇ ਇਸ ਵਕਤ। ਹੁਣ ਨਹੀਂ ਪੈਰ ਲੱਗਣੇ ਇਹਨਾਂ ਦੇ। ਕੋਈ ਜਥੇਦਾਰ ਲੈ ਆਉਣ, ਕੋਈ ਜਥੇਦਾਰ ਬਦਲ ਲੈਣ, ਜਿਹਨੂੰ ਅੱਗੇ ਲਾਉਣਗੇ ਮਹਾਰਾਜ ਦੀ ਕਿਰਪਾ ਨਾਲ ਉਹੀ ਹੀ ਭ੍ਰਿਸ਼ਟ ਜਾਣਾ ਹੈ। ਫਿਰ ਤਾਂ ਨਰੈਣੂ ਮਹੰਤ ਦਾ ਬਦਲ ਜਾਣਾ ਸੀ। ਨਰੈਣੂ ਮਹੰਤ ਤਾਂ ਨਰੈਣੂ ਮਹੰਤ ਹੀ ਰਿਹਾ, ਜਿੰਨਾ ਮਰਜ਼ੀ ਉਹਨਾਂ ਤੋਂ ਪਾਠ ਕਰਾ ਲੈਂਦਾ, ਜਿੰਨੇ ਮਰਜ਼ੀ ਅਖੰਡ ਪਾਠ ਕਰਾ ਲਏ, ਉਹ ਤਾਂ ਉਹੀ ਕਰੈਕਟਰ ਰਹਿਣਾ ਸੀ।
ਇਹ ਇਹਨਾਂ ਦੀ ਆਪਸੀ ਚਾਲ ਹੋ ਸਕਦੀ ਹੈ ਜਾਂ ਵਾਕਈ ਬਾਗੀ ਹੋ ਗਿਆ?
ਚਾਲ ਹੋਵੇ ਜਾਂ ਬਾਗੀ ਹੋਣ, ਹੋਵੇ ਜਾਂ ਨਾ ਹੋਵੇ, ਉਹਦੇ ਨਾਲ ਇਫੈਕਟ ਨਹੀਂ ਪੈਂਦਾ। ਗੱਲ ਤਾਂ ਰਾਜ ਸਤਾ ਮਗਰ ਮਰਦੇ ਨੇ ਲੋਕ, ਰਾਜ ਸਤਾ ਨਹੀਂ ਆਉਣੀ ਇਹਨਾਂ ਨੂੰ। ਤੁਸੀਂ ਅੱਜ ਮੇਰੀ ਗੱਲ ਸੁਣੋ, ਇਹਨਾਂ ਨੂੰ ਕੋਈ ਸਿੱਖ ਧਰਮ ਨਾਲ ਲਿੰਕ ਨਹੀਂ। ਅੱਜ ਇਹਨਾਂ ਨੂੰ ਕੋਈ ਬਾਹਰਲੇ ਡੇਰੇ ਵਾਲਾ ਆ ਕੇ ਜਿਤਾ ਦੇ ਤੇ ਕਹਿ ਦੇ ਕਿ ਸਿੱਖਾਂ ਦੀ ਗੱਲ ਨਹੀਂ ਕਰਨੀ, ਇਹ ਕਹਿਣਗੇ ਢੱਠੇ ਖੂਹ ਜਾਣ ਸਿੱਖ। ਇਹਨਾਂ ਨੂੰ ਕੋਈ ਲਿੰਕ ਨਹੀਂ। ਇਹਨਾਂ ਦੀ ਭਾਜਪਾ ਜਿਤਾ ਦੇ, ਆਰਐਸਐਸ ਜਿਤਾ ਦੇ, ਇਹਨਾਂ ਦਾ ਕੋਈ ਲਿੰਕ ਨਹੀਂ ਸਾਡੇ ਨਾਲ।
ਜੇ ਖੇਤਰੀ ਪਾਰਟੀ ਇੱਕ ਨਵੀਂ ਬਣਦੀ ਹੈ ਪੰਜਾਬ ਦੇ ਵਿੱਚ, ਗੱਲਾਂ ਚੱਲ ਰਹੀਆਂ ਨੇ, ਜੇ ਉਹਦੇ 'ਚ ਇਹ ਜਾਣਗੇ, ਲੋਕ ਐਕਸੈਪਟ ਕਰਨਗੇ ਕਿ ਨਵੀਂ ਖੇਤਰੀ ਪਾਰਟੀ ਨੂੰ ਫਿਰ?
ਜਿਸ ਖੇਤਰੀ ਪਾਰਟੀ 'ਚ ਇਹ ਵੜਨਗੇ, ਉਹ ਖੇਤਰੀ ਪਾਰਟੀ ਦਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਭੋਗ ਪੈ ਜਾਣਾ। ਇਹ ਚਿਹਰੇ ਹੀ ਇਹੋ ਜਿਹੇ ਨੇ। ਮੈਂ ਤੈਨੂੰ ਵਾਰ-ਵਾਰ ਮਹੰਤਾਂ ਦਾ ਨਾਂ ਕਿਉਂ ਲੈ ਰਿਹਾ? ਉਹ ਮਹੰਤ ਕਿਤੇ ਮਰਜ਼ੀ ਚਲੇ ਜਾਣ, ਮਹੰਤਾਂ ਦਾ ਦੁਬਾਰਾ ਕੱਖ ਨਹੀਂ ਰਿਹਾ ਪੰਜਾਬ ਦੇ ਅੰਦਰ। ਜਦੋਂ ਪੰਜਾ ਸਾਹਿਬ ਤੋਂ ਲੈ ਕੇ ਨਨਕਾਣਾ ਸਾਹਿਬ ਤੱਕ ਉਹ ਭ੍ਰਿਸ਼ਟ ਹੋ ਗਏ ਸੀ, ਅੰਮ੍ਰਿਤਸਰ ਅਕਾਲ ਤਖਤ ਸਾਹਿਬ ਤੋਂ ਲੈ ਕੇ ਤੇ ਤਰਨਤਾਰਨ ਸਾਹਿਬ ਤੱਕ ਸਾਰੇ ਗੁਰਦੁਆਰੇ ਉਹਨਾਂ ਤੋਂ ਖਾਲੀ ਕਰਾਏ ਨੇ। ਮੁੜ ਕੇ ਉਹ ਲੱਖ ਡੇਰੇ ਬਣ ਗਏ ਨੇ ਤੇ ਮੁੜ ਕੇ ਸਿੱਖਾਂ ਨੇ ਤੇ ਪੰਥ ਨੇ ਮੂੰਹ ਨਹੀਂ ਲਾਇਆ ਉਹਨਾਂ ਸਾਧਾਂ ਨੂੰ। ਇਸ ਕਰਕੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਕਿਸੇ ਨੇ, ਜੋ ਮਰਜ਼ੀ ਕਰ ਲੈਣ ਪੰਜਾਬ ਦੇ ਅੰਦਰ।
ਪਰ ਅਕਾਲੀ ਦਲ ਤਾਂ ਕੁਰਬਾਨੀਆਂ ਦੇ ਕੇ ਲਿਆ ਹੋਇਆ ਇੱਕ ਪਾਰਟੀ ਸੀਗੀ, ਪੰਜਾਬ ਦੀ ਸਿਆਸੀ ਪਾਰਟੀ, ਖੇਤਰੀ ਪਾਰਟੀ ਸੀ, ਸ਼੍ਰੋਮਣੀ ਕਮੇਟੀ ਰਿਲੇਟਡ ਸੀਗੀ, ਪਰ ਉਹਦੇ ਤਾਂ ਕਾਬਜ਼ ਲੋਕ ਮਾੜੇ ਹੋ ਸਕਦੇ, ਪਾਰਟੀ ਤਾਂ ਨਹੀਂ ਮਾੜੀ ਹੋ ਸਕਦੀ।
ਨਹੀਂ, ਪਾਰਟੀ ਨਹੀਂ ਮਾੜੀ। ਪਾਰਟੀ ਤਾਂ ਅਕਾਲੀ ਦਲ ਵਰਗੀ ਪਾਰਟੀ ਤਾਂ ਮੇਰੇ ਦੇਖਣ 'ਚ ਦੁਨੀਆ ਦੇ ਵਰਲਡ ਦੇ ਵਿੱਚ ਪਾਰਟੀ ਹੈ ਨਹੀਂ ਇਹੋ ਜਿਹੀ ਕੋਈ।
ਐਦੂੰ ਉੱਤੇ ਵਧੀਆ ਪਾਰਟੀ ਹੈ ਨਾ, ਕੁਰਬਾਨੀਆਂ ਵਾਲੀ ਪਾਰਟੀ ਹੈ ਨਾ, ਉਹ ਗੋਲੀ ਦੇ ਵਿੱਚੋਂ ਨਿਕਲੀ ਹੈ ਨਾ, ਉਹ ਤਸ਼ੱਦਦ ਦੇ ਵਿੱਚੋਂ ਪਾਰਟੀ ਨਿਕਲੀ। ਪਾਰਟੀ ਥੋੜ੍ਹਾ ਮਾੜੀ ਹੈ। ਉਹ ਪਾਰਟੀ ਦੇ ਬੰਦੇ ਬਦਲ ਕੇ, ਮੈਂ ਉੱਥੇ ਇਲੈਕਸ਼ਨਾਂ 'ਚ ਇਹੀ ਕਿਹਾ ਸੀ ਕਿ ਖਡੂਰ ਸਾਹਿਬ ਤੋਂ ਪਾਰਟੀ ਸ਼ੁਰੂ ਹੋਵੇ। ਉਹ ਖਡੂਰ ਸਾਹਿਬ ਦੀ ਧਰਤੀ ਤੋਂ, ਦੇਖੋ ਮਹਾਰਾਜ ਦੀ ਧਰਤੀ ਤੋਂ, ਇਹ ਸ਼ਹੀਦਾਂ ਦੀ ਧਰਤੀ ਤੋਂ ਪਾਰਟੀ ਸ਼ੁਰੂ ਹੋਈ ਹੋਈ ਹੈ। ਇਹ ਪਾਰਟੀ ਦਾ ਜਿਹੜਾ ਬਦਲਾਅ ਹੈ, ਪਾਰਟੀ ਉਹੀ ਰਹਿਣੀ ਅਕਾਲੀ ਦਲ ਹੀ, ਪਰ ਬਦਲਾਅ ਜਿਹੜਾ ਪਾਰਟੀ 'ਚ ਨਵੇਂ ਬੰਦੇ ਆਉਣੇ ਨੇ, ਉਹ ਉਸੇ ਧਰਤੀ ਤੋਂ ਹੀ ਆਉਣ। ਤੇ ਉਸ ਧਰਤੀ ਤੋਂ ਆਉਣਗੇ ਤੇ ਬੜੀ ਮਹਾਰਾਜ ਦੀ ਕਿਰਪਾ ਹੈ, ਪਾਰਟੀ ਪੰਜਾਬ ਸੰਭਾਲੇਗੀ।
ਇੱਕ ਅਕਾਲ ਤਖ਼ਤ ਸਾਹਿਬ ਤੇ 1 ਤਰੀਕ ਨੂੰ ਇਕੱਠ ਰੱਖਿਆ ਗਿਆ, ਜਿਹਦੇ ਵਿੱਚ ਇਹ ਹੀ ਫੈਸਲਾ ਹੋਊਗਾ, ਅਕਾਲੀ ਦਲ ਦਾ ਪ੍ਰਧਾਨ ਬਦਲ ਕੇ ਤੇ ਨਵਾਂ ਕਿਹੜਾ ਲਾਇਆ ਜਾ ਸਕਦਾ?
ਪਹਿਲੀ ਗੱਲ ਤਾਂ ਅਕਾਲ ਤਖ਼ਤ ਸਾਹਿਬ ਵੀ ਮੇਰੇ ਦੇਖਣ ਜਿਹੜੇ ਜਥੇਦਾਰ ਨੇ, ਉਹ ਹੀ ਨਹੀਂ ਵਿਚਾਰੇ ਬੋਲ ਸਕਦੇ ਇੰਡੀਪੈਂਡੈਂਟ। ਕੋਈ ਇਹਨਾਂ ਦੇ ਬਰਾਬਰ ਇਹਨਾਂ ਦੇ ਉਲਟ ਬੋਲ ਹੀ ਨਹੀਂ ਸਕਦਾ। ਨਹੀਂ ਤਾਂ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਕਹਿਣ ਕਿ ਜਿਹਨੇ ਪੁਸ਼ਾਕ ਭੇਜੀ ਸੀ, ਪਹਿਲੇ ਤਾਂ ਉਹ ਹੀ ਗੁਨਾਹਗਾਰ ਹੈ। ਜਿਨ੍ਹਾਂ ਜਿਨ੍ਹਾਂ ਨੇ ਡੇਰੇ ਦੇ ਹੱਕ 'ਚ ਬੋਲਿਆ ਸੀ, ਉਹ ਗੁਨਾਹਗਾਰ ਹੈ, ਨਿਕਲ ਕੇ ਪਾਸੇ ਖਿਲਾਰ ਲਏ ਉਹਨਾਂ ਨੂੰ। ਕਿ ਤੁਸੀਂ ਅਕਾਲੀ ਦਲ ਹੋ, ਤੁਸੀਂ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਉਲਟ ਨਹੀਂ ਬੋਲੇ, ਤੁਸੀਂ ਪੰਜਾਬ ਦੇ ਅੰਦਰ ਕੋਹ ਕੋਹ ਕੇ ਸਿੱਖ ਮਾਰਤੇ, ਤੁਸੀਂ ਨਹੀਂ ਬੋਲੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਸ ਦੇ ਨਾਲ ਤੁਰੇ ਫਿਰਦੇ ਹੋ, ਤੁਸੀਂ ਕੌਣ ਹੁੰਦੇ ਇੱਥੇ ਅਕਾਲ ਤਖ਼ਤ ਸਾਹਿਬ ਤੇ ਆਉਣ ਵਾਲੇ? ਪਹਿਲੀ ਗੱਲ ਤਾਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਬੁਲਾ ਕੇ ਜਿਹੜੀ ਨਵੀਂ ਪਾਰਟੀ ਦੀ ਗੱਲ ਕਰਦੇ ਨੇ, ਪਹਿਲਾਂ ਤਾਂ ਇਹਨਾਂ ਨੂੰ ਦੰਡ ਦੇਣ ਤੇ ਬਾਕੀ ਆਪਦੇ ਪ੍ਰਧਾਨ ਨੂੰ ਅੱਗੇ ਲੈ ਆਉਣ। ਜੇ ਇਹ ਗੱਲਾਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਰ ਦਿੱਤੀਆਂ, ਫੇਰ ਕਹਾਂਗੇ ਕਿ ਅਕਾਲ ਤਖ਼ਤ ਸਾਹਿਬ ਜਿਹੜਾ ਇੱਕ ਇੰਡੀਪੈਂਡੈਂਟ ਹੋ ਚੁੱਕਾ ਹੈ ਤੇ ਉਹ ਮਹਾਰਾਜ ਦੇ ਹੁਕਮ ਦੇ ਥੱਲੇ ਚੱਲ।
ਅਕਾਲ ਤਖ਼ਤ ਦੇ ਜਥੇਦਾਰ ਤਾਂ ਖੁਦ ਵੀ ਨਹੀਂ ਨਾ ਬੋਲੇ, ਉਹ ਵੀ ਇਹਨਾਂ ਨਾਲ ਸੰਧੀ ਰੱਖ ਕੇ ਹੀ ਹੁਣ ਤੱਕ ਚੱਲਦੇ ਰਹੇ। ਉਹਨਾਂ ਨੇ ਵੀ ਨਹੀਂ ਕਦੀ ਕਿਹਾ ਕਿ ਤੁਸੀਂ ਬਈ ਫਲਾਨੇ ਬੰਦੇ ਨੂੰ ਡੀਜੀਪੀ ਲਾਇਆ ਪੰਜਾਬ ਦੇ ਵਿੱਚ, ਉਹਨੇ ਤਾਂ ਇੰਨੇ ਤਸ਼ੱਦਦ ਕਰਕੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਤੱਕ ਲੁੱਟੀਆਂ।
ਦੇਖੋ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਭਾਈ ਦਰਸ਼ਨ ਸਿੰਘ ਹੋਏ ਨੇ। ਇੱਕ ਵਾਰ ਮੇਰੇ ਜਥੇਦਾਰ ਕਾਉਂਕੇ ਸਾਹਿਬ ਦੀ ਗੱਲ ਸੀ ਜਾਂ ਇਹਨਾਂ ਦੀ ਗੱਲ ਸੀ, ਤੇ ਉਹਨਾਂ ਨੇ ਨਾਲ ਦੀ ਨਾਲ ਹੀ ਪੰਜਾਬ ਜਾਮ ਕਰਤਾ ਸੀ ਫੜ ਕੇ। ਦਿੱਲੀ ਹਿੱਲ ਗਈ ਸੀ ਉਸ ਵਕਤ ਜਥੇਦਾਰ ਸਾਹਿਬ ਦੇ ਇੱਕ ਹੁਕਮ ਦੇ ਨਾਲ। ਤੇ ਹੁਣ ਕੀ ਹੈ? ਕੋਈ ਬੋਲਿਆ ਹੀ ਨਹੀਂ। ਜੋ ਮਰਜ਼ੀ ਤਸ਼ੱਦਦ ਹੋਵੇ, ਕੋਈ ਬੋਲਦਾ ਹੀ ਨਹੀਂ। ਸਿੱਖਾਂ ਨੂੰ ਕੁੱਟਿਆ ਜਾਵੇ, ਸਿੱਖਾਂ ਨੂੰ ਗੋਲੀਆਂ ਮਾਰੀਆਂ ਨੇ। ਤੁਸੀਂ ਮੈਨੂੰ ਦੱਸੋ ਬਾਈ, ਇੱਥੇ ਦੋ ਬੰਦੇ ਕੋਹ ਕੋਹ ਕੇ ਮਾਰਤੇ ਨੇ ਬਹਿਬਲ ਕਲਾਂ, ਕੋਈ ਜਥੇਦਾਰ ਸਾਹਿਬ ਸਾਡੇ ਆਏ ਨੇ ਅਕਾਲ ਤਖ਼ਤ ਸਾਹਿਬ ਦੇ? ਯਾਰ, ਉਹ ਸਿੱਖਾਂ ਦੀ ਐਜੀਟੇਸ਼ਨ ਸੀ, ਸਿੱਖਾਂ ਦੇ ਮਗਰ ਗਏ ਸੀ ਉਹ। ਗੁਰੂ ਗ੍ਰੰਥ ਸਾਹਿਬ ਲਈ ਦੋ ਬੰਦੇ ਮਾਰ ਦਿੱਤੇ ਗਏ ਸੀ, ਉਦੋਂ ਦੇ ਜਥੇਦਾਰ ਸਾਹਿਬ ਆਏ ਨਹੀਂ। ਉੱਥੇ ਉਹਨਾਂ ਦਾ ਫਰਜ਼ ਬਣਦਾ ਸੀ ਆਉਣਾ। ਸਾਡੇ ਤੋਂ ਬੜੀ ਉੱਚੀ ਚੀਜ਼ ਨੇ, ਅਸੀਂ ਬੜੀ ਇੱਜ਼ਤ ਕਰਦੇ ਹਾਂ ਉਹਨਾਂ ਦੀ।
ਜੇ ਇਹਨਾਂ ਚੀਜ਼ਾਂ 'ਚ ਜੇ ਨਹੀਂ ਖੜ੍ਹੇ ਤੇ ਕੀ ਪੰਜਾਬ ਦੇ ਲੋਕ ਫਿਰ ਕਿਹੜੇ ਤਰੀਕੇ ਨਾਲ ਐਕਸੈਪਟ ਕਰ ਲੈਣਗੇ ਕਿ ਤੁਸੀਂ ਖੇਤਰੀ ਪਾਰਟੀ ਬਣਾ ਕੇ ਤੇ ਪੰਜਾਬ ਦਾ ਭਲਾ ਕਰੋਗੇ?
ਕਿਹਨਾਂ ਨੂੰ ਤੁਸੀਂ ਕਹਿ ਰਹੇ ਹੋ?
ਜਥੇਦਾਰਾਂ ਨੂੰ।
ਨਹੀਂ, ਨਹੀਂ, ਇਹ ਫੇਲ ਨੇ ਜੀ। ਇਹ ਜੋ ਮਰਜ਼ੀ ਕਰ ਲੈਣ ਪੰਜਾਬ ਦੇ ਅੰਦਰ, ਇਹਨਾਂ ਨੂੰ ਵੋਟ ਨਹੀਂ ਪੈਂਦੀ, ਨਾ ਹੀ ਸਿੱਖਾਂ ਨੇ ਮੂੰਹ ਲਾਉਣਾ ਇਹਨਾਂ ਨੂੰ। ਸਿੱਖਾਂ ਦੇ ਮਨੋਂ ਲਹਿ ਚੁੱਕੇ ਨੇ, ਪੰਜਾਬ ਦੇ ਮਨੋਂ ਲਹਿ ਚੁੱਕੇ ਨੇ। ਇਹ ਜਦੋਂ ਰਾਜ ਕਰਦੇ ਸੀ, ਉਦੋਂ ਪੰਜਾਬ ਲਈ ਨਹੀਂ ਬੋਲੇ। ਉਦੋਂ ਇਹ ਕੋਈ ਗੱਲ, ਮੇਰੀ ਗੱਲ ਸੁਣੋ, ਹੁਣ ਹਿਮਾਚਲ ਦੇ ਵਿੱਚ ਸਿੱਖਾਂ ਨੂੰ ਛਿੱਤਰ ਮਾਰੇ ਗਏ ਨੇ, ਇਹ ਬੰਦੇ ਬੋਲੇ?
ਹਰਿਆਣੇ ਦੇ ਵਿੱਚੋਂ ਕੁੱਟ-ਕੁੱਟ ਕੇ ਤੇ ਗੋਲੀ ਮਾਰਤੀ ਸ਼ੁਭਕਰਨ ਨੂੰ, ਇਹ ਹਰਿਆਣੇ ਤੇ ਭਾਜਪਾ ਦੇ ਉਲਟ ਬੋਲੇ? ਨਹੀਂ ਬੋਲੇ। ਇਹ ਰਾਜਸਥਾਨ ਦੇ ਵਿੱਚੋਂ ਕਿਹਾ ਗਿਆ ਸੀ ਕਿ ਗੁਰਦੁਆਰੇ ਨਸੂਰ ਨੇ, ਉਹ ਬੋਲਦੇ ਨੇ ਸਿੱਖਾਂ ਦੇ ਉਲਟ, ਇਹ ਬੋਲੇ? ਨਹੀਂ ਬੋਲੇ। ਗੁਜਰਾਤ ਦੀ ਕੁੜੀ ਦੇ ਉਲਟ ਭਾਜਪਾ ਪਿੱਛੇ ਖਲੋਤੀ, ਬੋਲੇ? ਨਹੀਂ ਬੋਲੇ। ਤੇ ਫਿਰ ਕਰਾਉਣਾ ਕੀ ਇਹਨਾਂ ਤੋਂ?
ਮੈਨੂੰ ਤਾਂ ਇਹ ਲੱਗਦਾ ਨਵੀਂ ਨਵੀਂ ਘਟਨਾ ਦਰਬਾਰ ਸਾਹਿਬ ਵਾਪਰੀ, ਉਹਨਾਂ ਦੇ ਉੱਥੇ ਕਿਹੜਾ ਕਿਹੜਾ ਬੋਲਿਆ ਇਹਨਾਂ ਚੋਂ?
ਨਹੀਂ ਬੋਲੇ। ਮੈਂ ਤਾਂ ਤਾਂ ਕਹਿੰਦਾ ਕਰਾਉਣਾ ਕੀ ਇਹਨਾਂ ਤੋਂ? ਇਹਨਾਂ ਦੀਆਂ ਸ਼ਕਲਾਂ ਵੇਖੋਗੇ ਤੇ ਤੁਹਾਨੂੰ ਐਂ ਲੱਗਦਾ ਹੈ ਕਿ ਮਹਾਰਾਜ ਦੀ ਸੱਜੀ ਬਾਂਹ ਨੇ।
ਉਹ ਤਾਂ ਸਿਆਸੀ ਤੌਰ ਤੇ ਗੱਲ ਕਰਦਾ ਉਹਨਾਂ ਦਾ OSD Sukhbir Badal ਦਾ, ਚਰਨਜੀਤ ਬਰਾੜ, ਉਹ ਕਹਿੰਦਾ ਕਿ ਇਹਨਾਂ ਨਾਲ ਤਾਂ ਵੱਡਾ ਬਾਦਲ ਚੰਗਾ ਸੀ। ਜਦੋਂ ਸਰਬਜੀਤ ਸਿੰਘ ਦੇ ਪਿਤਾ, ਸੌਰੀ, ਬੇਅੰਤ ਸਿੰਘ ਦੇ ਪਿਤਾ ਜੀ ਜਿਹੜੇ ਸੀਗੇ ਸੁੱਚਾ ਸਿੰਘ ਅਮਲੋਹ ਤੇ ਜਿਹੜੀ ਉਹਨਾਂ ਦੀ ਧਰਮ ਪਤਨੀ ਬੀਬੀ ਬਿਮਲ ਕੌਰ ਅਮਲੋਹਾ ਜਦੋਂ ਖੜੇ ਸੀ, ਉਹ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਉਹਨਾਂ ਦੇ ਖਿਲਾਫ ਕੈਂਡੀਡੇਟ ਨਹੀਂ ਦਿੱਤਾ ਸੀ।
ਨਹੀਂ ਨਹੀਂ, ਉਹ ਵੀ ਬਸ ਠੀਕ ਆ, ਆਪਾਂ ਉਹਨਾਂ ਬਾਰੇ ਕੀ ਕਹੀਏ, ਬਿਨਾਂ ਗੱਲ ਤੋਂ ਆਪਾਂ ਕੰਟੈਸਟ 'ਚ ਉਹਨਾਂ ਦਾ ਉਹ ਬੋਲੀ ਜਾਂਦਾ ਬੰਦਾ। ਜਦੋਂ ਇੱਥੇ ਬਿਮਲ ਕੌਰ ਖਾਲਸਾ ਖਲੋਤੀ ਆ, ਉਦੋਂ ਵੀ ਆਦਮੀ ਨੇ ਕੰਟੈਸਟ ਕੀਤਾ ਉਹਨਾਂ ਦੇ ਉਲਟ, ਅਕਾਲੀ ਦਲ ਦੇ ਬੰਦੇ ਨੇ।
ਕੋਟ ਭਾਈ।
ਕੋਟ ਭਾਈ ਕੰਟੈਸਟ ਹੋਇਆ ਉਦੋਂ ਵੀ, ਮੈਨੂੰ ਨਾਂ ਉਹਨਾਂ ਦਾ ਯਾਦ ਨਹੀਂ।
ਸੁਜਾਨ ਸਿੰਘ।
ਸੁਜਾਨ ਸਿੰਘ। ਉਦੋਂ ਇਹਨਾਂ ਦਾ ਸੁਜਾਨ ਸਿੰਘ ਸੀ ਜਿਹਨੇ ਇਲੈਕਸ਼ਨ ਬਠਿੰਡੇ ਤੋਂ ਇਲੈਕਸ਼ਨ ਲੜੇ ਹੋਏ ਨੇ। ਕੌਣ ਕਹਿੰਦਾ? ਫਿਰ ਬਾਦਲ ਸਾਹਿਬ ਕਹਿੰਦੇ ਬੜੇ ਸਿਆਣੇ ਨੇ। ਕਾਹਦੇ ਸਿਆਣੇ ਸੀ? 2007 ਸਰਕਾਰ ਕਿਹਦੀ ਸੀ? ਬਾਦਲ ਦੀ। 2015 ਸਰਕਾਰ ਕਿਹਦੀ ਸੀ? ਬਾਦਲ ਦੀ। ਡੀਜੀਪੀ ਕਿਹਨੇ ਲਾਇਆ? ਬਾਦਲ ਨੇ। ਤੇ ਕਾਹਦੇ ਸਿਆਣੇ ਸੀ ਉਹ? ਜਦੋਂ ਸਿੱਖ ਕੋਹ ਕੋਹ ਕੇ ਮਾਰੇ ਨੇ, ਮੁੱਖ ਮੰਤਰੀ ਕੌਣ ਸੀ? ਬਾਦਲ। ਬਾਦਲ ਅੱਗੋਂ ਮੁਲਜ਼ਮ ਹੈ 307 ਦੇ ਕੇਸ ਵਿੱਚ। ਠੀਕ ਆ, ਭਗਵੰਤ ਮਾਨ ਨੇ ਇਹਨਾਂ ਨਾਲ ਸੁਲ੍ਹਾ ਕਰਕੇ 302 ਦਾ ਚਲਾਨ ਪੇਸ਼ ਨਹੀਂ ਕੀਤਾ, ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਮੇਰੇ ਦੇਖਣ 'ਚ। ਬਹਿਬਲ ਕਲਾਂ ਦੇ ਵਿੱਚ ਉਹਨੇ ਛੱਡਤੇ ਨੇ, ਕਿਉਂਕਿ ਉਹ ਵੀ ਬੜਾ ਆਪਣੇ ਆਪ ਨੂੰ ਕਹਿੰਦਾ ਸੀ ਕਿ ਮੈਂ ਜਸਟਿਸ ਦੇਵਾਂਗਾ, ਬੇੜਾ ਉਹਨੇ ਵੀ ਗਰਕ ਕਰਤਾ ਫੜ ਕੇ। ਤਾਂ ਜਿੰਨਾ ਪੰਜਾਬ 'ਚ ਭੱਠਾ ਬੈਠਾ ਹੈ, ਜੇ ਉਦੋਂ ਸਰਦਾਰ ਜਸਵੰਤ ਸਿੰਘ ਖਾਲੜੇ ਨੂੰ ਕੋਹ ਕੋਹ ਕੇ ਮਾਰਿਆ ਹੈ, ਤੇ ਉਦੋਂ 25,000 ਮੁੰਡੇ ਫੇਕ ਐਨਕਾਊਂਟਰ ਦੀ ਗੱਲ ਚੱਲੀ ਸੀ, ਉਦੋਂ ਬਾਦਲ ਸੀ ਤੁਹਾਡਾ 97 'ਚ, ਕੀ ਕੀਤਾ ਉਹਨਾਂ ਦੇ ਖਿਲਾਫ? ਕੁਛ ਨਹੀਂ ਕੀਤਾ। 25,000 ਮੁੰਡਾ ਫੇਕ ਐਨਕਾਊਂਟਰ 'ਚ ਮਾਰਿਆ ਗਿਆ, ਉਹ ਲਿਸਟਾਂ ਸਰਦਾਰ ਜਸਵੰਤ ਸਿੰਘ ਖਾਲੜੇ ਕੋਲ ਸੀ, ਉਹਦੀ ਵਾਈਫ ਤੋਂ ਲਿਸਟਾਂ ਲਈਆਂ ਇਹਨਾਂ ਨੇ। ਜਥੇਦਾਰ ਸਾਹਿਬ ਕਾਉਂਕੇ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ ਪੰਜਾਬ ਦੇ ਅੰਦਰ, ਉਹਨਾਂ ਦੀ ਰਿਪੋਰਟ ਦੱਬੀ ਰਹਿ ਗਈ। ਯਾਰ ਅਜੇ ਤੁਸੀਂ ਕਹਿੰਦੇ ਬਾਦਲ ਸਾਹਿਬ ਬੜੇ ਚੰਗੇ ਸੀ, ਇਹ ਤਾਂ ਪਰਸਨਲ ਕੰਮਾਂ ਲਈ ਚੰਗੇ ਸੀ ਨਾ ਕਿ ਤੁਹਾਨੂੰ ਚੇਅਰਮੈਨ ਬਣਾਤਾ, ਤੁਹਾਨੂੰ ਐਮਐਲਏ ਬਣਾਤਾ। ਉਹ ਤੁਹਾਡੇ ਪਰਸਨਲ ਕੰਮਾਂ ਲਈ ਚੰਗਾ ਸੀ, ਕੌਮ ਲਈ ਬੰਦਾ ਚੰਗਾ ਨਹੀਂ ਸੀ ਉਹ, ਪੰਜਾਬ ਲਈ ਬੰਦਾ ਚੰਗਾ ਨਹੀਂ ਸੀ ਉਹ। ਮੋਟਰਾਂ ਦੇ ਕਨੈਕਸ਼ਨ ਦੇ ਦਿੱਤੇ, ਪਰ ਸਿੱਖ ਕੋਹ ਕੋਹ ਕੇ ਮਾਰੇ ਗਏ। ਪਰ ਸਾਡੇ ਲੋਕਾਂ ਦੀ ਸੋਚ ਹੀ ਜਿਹੜੀ ਹੈ ਇੱਕ ਨਾਲੀ ਪੱਕੀ ਕਰਨ ਤੇ ਤੇ ਪਹੀ ਪੱਕੀ ਕਰਨ ਤੇ ਰਹਿ ਗਈ ਹੈ। ਐਦੂੰ ਬਾਅਦ ਸੋਚਿਆ ਵੀ ਅਸੀਂ ਕੱਖ ਨਹੀਂ। ਹਿਮਾਚਲੀ ਸਾਡੇ ਸਿਰ ਤੇ ਬਹਾ ਤੇ ਫੜ ਕੇ, ਚੁੱਕ ਕੇ ਹਰਿਆਣਾ ਪੰਜਾਬ ਸੁੱਟ ਲਿਆ ਸਾਰਾ। ਆ ਭਗਵੰਤ ਮਾਨ ਨੇ ਵੀ ਕੀਤਾ ਹੈ। ਉਹ ਸਾਨੂੰ ਪਸੰਦ ਨਹੀਂ ਕਰਦੇ, ਸਾਨੂੰ ਛਿੱਤਰ ਮਾਰਦੇ ਨੇ। ਅੱਜ ਪੰਜਾਬ ਦੇ ਹਾਲਾਤ ਕੀ ਨੇ, ਮੈਂ ਬਹੁਤ ਵਾਰੀ ਕਹਿ ਚੁੱਕਾ, ਅਗਰ ਕੋਈ ਮੁੱਖ ਮੰਤਰੀ ਪੰਜਾਬ ਦਾ ਨਾ ਬੋਲਿਆ ਤੇ 84 ਸਾਡੇ ਪੰਜਾਬ ਸਾਡੇ ਖਿਲਾਫ ਹੋ ਜਾਣੀ।
ਸਾਨੂੰ ਨਹੀਂ ਬਖਸ਼ਣਾ। ਸਾਨੂੰ ਛਿੱਤਰ ਪੈ ਰਹੇ ਨੇ ਇਸ ਟਾਈਮ ਤੇ ਹਿਮਾਚਲ ਦੇ ਵਿੱਚੋਂ। ਹਰਿਆਣਾ ਸਾਡੇ ਸਟੇਟ 'ਚ ਹਮਲਾ ਕਰਦਾ ਹੈ, ਜਿਵੇਂ ਨਵਾਬ ਦੇ ਟਾਈਮ ਤੇ ਹਮਲੇ ਕਰਦੇ ਹੁੰਦੇ ਸੀ। ਯਾਰ, ਇਹ ਸਟੇਟਾਂ ਦੇ ਕੰਮ ਨੇ। ਸਾਡਾ ਮੁੱਖ ਮੰਤਰੀ ਬੋਲਿਆ ਕੋਈ ਪੰਜਾਬ ਦਾ? ਨਹੀਂ ਬੋਲਦੇ, ਕੋਈ ਵੀ ਨਹੀਂ ਬੋਲਦਾ।
ਤੇ ਰੌਲਾ ਪਾਉਣ ਵਾਲੇ ਵੀ ਕਿਹੜਾ ਬੋਲੇ, ਇਹ ਵੀ ਤੇ ਉਤੋਂ ਮੂੰਹ 'ਚ ਘੁੰਗਣੀਆਂ ਪਾ ਕੇ ਇੱਕ ਸਾਈਡ ਤੇ ਹੋ ਕੇ ਬੈਠੇ ਰਹੇ, ਦੇਖ ਰਹੇ ਪੰਜਾਬ ਦੀ ਸਿਆਸਤ 'ਚ ਬਦਲ ਆਊਗਾ ਤਾਂ ਅਸੀਂ ਐਮਐਲਏ ਬਣ ਜਾਂਗੇ।
ਬਸ ਇੱਥੋਂ ਤੱਕ ਹੀ ਸੋਚ ਰਹੀ ਹੈ ਨਾ। ਅਕਾਲੀ ਜਿਹੜੇ ਇਹ ਅਕਾਲੀਦਾਰੀ ਆਪਾਂ ਕਹੇ, ਡੇਰਾ ਪ੍ਰੇਮੀ ਕਹਿ ਸਕਦੇ ਆਪਾਂ ਇਹਨਾਂ ਨੂੰ, ਨਾ ਤਾਂ ਇਹ ਡੇਰਾ ਪ੍ਰੇਮੀ ਬੋਲੇ ਨੇ ਤੇ ਨਾ ਤੁਹਾਡਾ ਭਗਵੰਤ ਮਾਨ ਦਾ 92 ਬੰਦੇ ਬੋਲੇ ਨੇ ਤੇ ਨਾ ਹੀ ਕਾਂਗਰਸ ਬੋਲਦੀ ਉਸ ਪੁਆਇੰਟ ਤੇ ਆ ਕੇ।
ਪਰ ਪੰਜਾਬ ਦੀ ਸਿਆਸਤ 'ਚ ਬਦਲ ਬੜਾ ਆਇਆ, ਕਹਿੰਦੇ ਕਿ ਫਤਿਹ ਬੁਲਾਉਣ ਤੋਂ ਨਫ਼ਰਤ ਹੁੰਦੀ ਸੀ ਇਹਨਾਂ ਲੀਡਰਾਂ ਨੂੰ ਤੇ ਲੋਕ ਸਭਾ 'ਚ ਜਾ ਕੇ।
ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਕਿ ਜਦੋਂ ਉੱਥੇ ਅਸੀਂ ਇਲੈਕਸ਼ਨ ਦੇ ਵਿੱਚ ਗਏ ਸੀ ਮਹੀਨਾ ਸਵਾ ਮਹੀਨਾ, ਤੇ ਮੈਂ ਕਿਹਾ ਸੀ ਕਿ ਪੰਜਾਬ ਦੇ ਅੰਦਰ ਜਦੋਂ ਵੀ ਗੱਲ ਹੋਵੇ ਕਰੇਗੀ, ਪੰਥ ਦੀ ਗੱਲ ਹੋਵੇ ਕਰੇਗੀ। ਪੰਜਾਬ ਦੀਆਂ ਇਹਨਾਂ ਵਟਾਂ ਤੇ ਰਾਹਾਂ ਦੇ ਵਿੱਚ ਜਦੋਂ ਗੱਲ ਹੋਵੇ ਕਰੇਗੀ, ਪੰਥ ਦੀ ਗੱਲ ਹੋਵੇ ਕਰੇਗੀ। ਪੰਜਾਬ ਇਲੈਕਸ਼ਨ ਹੀ ਉਹ ਜਿੱਤੇ ਕਰੇਗਾ ਜਿਹੜਾ ਸਾਡੀ ਕੌਮ ਦੀ ਗੱਲ ਕਰੇਗਾ ਤਾਂ ਪੰਜਾਬ ਦੀ ਗੱਲ ਕਰੇਗਾ। ਤਾਂ ਉਹ ਇੰਨਾ ਇਫੈਕਟ ਹੋਇਆ ਰੱਬ ਦੀ ਮਿਹਰ ਦੇ ਨਾਲ। ਪਹਿਲੀ ਵਾਰ ਹੈ ਜਦੋਂ ਉਹਨਾਂ ਬੰਦਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਰਲੀਮੈਂਟ 'ਚ ਬੋਲਿਆ, ਜਿਹੜੇ ਬੰਦੇ ਇਹਨਾਂ ਲਫ਼ਜ਼ਾਂ 'ਚੋਂ ਨਫ਼ਰਤ ਕਰਦੇ ਹੁੰਦੇ ਸੀ। ਮੈਂ ਕਈ ਵਾਰ ਕਿਹਾ ਯਾਰ ਜੈ ਹਿੰਦ ਤਾਂ ਬਾਅਦ ਚ ਆਈ ਹੈ, ਪਹਿਲਾਂ ਤਾਂ ਬੋਲੇ ਸੋ ਨਿਹਾਲ ਆਇਆ ਸੀ। ਜੇ ਬੋਲੇ ਸੋ ਨਿਹਾਲ ਨਾ ਹੁੰਦਾ, ਇਹ ਨਾਰੇ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਤੇ ਸਰਦਾਰ ਸਾਹਿਬ ਇੱਥੇ ਤਾਂ ਸਾਰਾ ਪਠਾਨ ਸੀ, ਅਫਗਾਨ ਦਾ ਇਲਾਕਾ ਸੀ ਇਹ। ਆਜ਼ਾਦ ਕਰਾਉਣ ਵਾਲਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ। ਉਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ। ਤੇ ਤੁਸੀਂ ਯਾਰ ਸਾਡੇ ਪੰਜਾਬ 'ਚ ਆ ਕੇ ਜੈ ਹਿੰਦ ਦੀ ਗੱਲ ਕਰਦੇ ਹੋ ਤੇ ਸਾਡੇ ਬੰਦੇ ਇੱਕ ਵੀ ਨਾਰਾ ਨਹੀਂ ਮਾਰਦੇ ਆਪਦੀ ਕੌਮ ਦਾ। ਆ ਪਹਿਲੀ ਵਾਰ ਹੋਇਆ ਭਾਈ ਅੰਮ੍ਰਿਤਪਾਲ ਦੀ ਜਿੱਤ ਦੀ ਵੱਡੀ ਪ੍ਰਾਪਤੀ, ਪਹਿਲੀ ਵਾਰ ਹੈ ਜਿਹਦੇ ਦੇ ਲੀਡਰ ਡਰ ਕੇ ਅੰਦਰ ਬੋਲ ਕੇ ਆਏ ਨੇ।
10 ਨੇ ਫਤਿਹ ਬੁਲਾਈ ਆ, ਇੱਕ ਹਾਜ਼ਰ ਨਹੀਂ ਸੀ, ਦੋ ਕਹਿੰਦੇ ਉੱਥੇ ਵੀ ਅਜੇ ਕਹਿ ਕੇ ਨੇ ਜੈ ਜਵਾਨ।
ਨਹੀਂ, ਉਹਨਾਂ ਜਿਹੜੇ ਜੈ ਜਵਾਨ ਜੈ ਕਿਸਾਨ ਵਾਲੇ ਕਾਮਰੇਡ ਨੇ, ਉਹਨਾਂ ਨੂੰ ਮੂੰਹ ਨਾ ਲਾਓ।
ਹਾਂ,
ਕਿਉਂ ਲਾਉਂਦੇ ਜਿਹਨਾਂ ਨੂੰ ਵੋਟ ਪਾਉਂਦੇ ਜੀ ਤੁਸੀਂ ਲੋਕ? ਇਹਨਾਂ ਨੂੰ ਕਰਾਉਣਾ ਕੀ ਅਸੀਂ? ਇਹ ਜਿਹੜੇ ਬੰਦੇ ਇਹੋ ਜਿਹੇ ਨੇ ਜਿਹੜੇ ਮਗਰ ਸਿੰਘ ਲਵਾ ਕੇ ਅਜੇ ਅਜੇ ਜੈ ਜਵਾਨ ਤੇ ਜੈ ਕਿਸਾਨ ਦੀ ਗੱਲ ਕਰਦੇ ਨੇ, ਪੰਜਾਬ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਨਹੀਂ ਕਰਦੇ, ਇਹਨਾਂ ਲੀਡਰਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਅਸੀਂ ਪੰਜਾਬ ਸਰਦਾਰ ਸਾਹਿਬ ਯੂਪੀ ਦੇ ਅੰਦਰ ਮੋਦੀ ਨੇ ਆਪਦੇ ਧਰਮ ਦਾ ਬੰਦਾ ਅੱਗੇ ਲਿਆ ਕੇ ਮੁੱਖ ਮੰਤਰੀ ਬਣਾ ਲਿਆ, ਤੁਹਾਡੇ ਤੋਂ ਨਹੀਂ ਬਣਦਾ।
ਉਹ ਕਹਿੰਦੇ ਕਿ 30-40 ਹਜ਼ਾਰ ਹੀ ਨੇ ਪੂਰੇ ਪੰਜਾਬ ਦੇ ਵਿੱਚ ਸਿਰਫ ਰੌਲਾ ਪਾਉਣ ਵਾਲੇ, ਬਾਹਲੇ ਬੰਦੇ ਨਹੀਂ ਹੈਗੇ ਗੇ। ਉਹ ਹਾਈ ਵੋਟਾਂ ਜਿਹੜੀਆਂ ਇੱਧਰ ਉੱਧਰ ਭੱਜੀਆਂ ਫਿਰਦੀਆਂ।
ਐਵੇਂ ਨਹੀਂ ਉਹ 2 ਲੱਖ ਵੋਟ ਤੇ ਜਿੱਤ ਗਿਆ। ਉਹ 30-40 ਹਜ਼ਾਰ ਨੇ ਇਹਨਾਂ ਦੀ ਮੰਜੀ ਠੋਕਤੀ ਫੜ ਕੇ ਇਹਨਾਂ ਦੀ। ਚਲਾਇਆ ਸਾਰਾ ਕੁਝ ਇੱਥੋਂ ਹੀ ਚੱਲਿਆ, ਉਹ ਕਿਤੋਂ ਬਾਹਰੋਂ ਨਹੀਂ ਚੱਲਿਆ। ਲੋਕਾਂ ਨੂੰ ਅਕਲ ਆ ਗਈ ਹੈ, ਲੋਕਾਂ ਨੂੰ ਸਿੱਖਿਆ ਦਾ ਪਤਾ ਲੱਗ ਗਿਆ ਕਿ ਸਾਡੇ ਪੰਜਾਬ ਸਾਡੇ ਨਾਲ ਧੱਕਾ ਕਿੱਥੋਂ ਕੀਤਾ ਜਾਂਦਾ ਹੈ। ਜਦੋਂ ਅਸੀਂ ਆਪਦੇ ਪੰਜਾਬ ਦੀ ਗੱਲ ਕਰਨੋਂ ਹਟ ਜਾਂਗੇ, ਆਪਦੇ ਧਰਮ ਦੀ ਗੱਲ ਕਰਨੋਂ ਹਟ ਜਾਂਗੇ, ਤਾਂ ਅਸੀਂ ਪੰਜਾਬ ਚੋਂ ਖਤਮ ਹੋ ਜਾਂਗੇ। ਤੁਸੀਂ ਦੇਖੋ ਨਾ, ਮੋਦੀ ਨੇ ਆਪਦੇ ਧਰਮ ਦਾ ਮੁੱਖ ਮੰਤਰੀ ਬਣਾ ਲਿਆ, ਉਹੀ ਉਹਦਾ ਕੱਪੜੇ ਨੇ ਜੋਗੀ ਦੇ, ਪਰ ਸਾਥੋਂ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਮੁੱਖ ਮੰਤਰੀ ਅੱਜ ਤੱਕ ਨਹੀਂ ਬਣਾਇਆ ਗਿਆ। ਸੋ ਸਾਨੂੰ ਜ਼ਰੂਰੀ ਹੈ ਹੁਣ ਸਾਡੀ ਮੰਜ਼ਿਲ, ਇਹਨੂੰ ਬੜਾ ਡੀਪਲੀ ਸੋਚਣਾ ਪਏਗਾ। ਜਿਹੜੀ ਸਾਡੀ ਮੰਜ਼ਿਲ ਹੈ ਉਹ ਪੰਥ ਦਾ ਜਿਹੜਾ ਮੁੱਖ ਮੰਤਰੀ ਆਵੇਗਾ, ਸਾਡੀ ਮੰਜ਼ਿਲ ਤੇ ਸਾਨੂੰ ਲੈ ਕੇ ਹੀ ਉਹ ਜਾਵੇਗਾ,
ਨਹੀਂ ਤਾਂ ਪੰਜਾਬ ਦਾ ਭਲਾ ਨਹੀਂ।
ਨਹੀਂ ਤਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਕਿਉਂਕਿ ਪੰਥ ਹੀ ਇੱਕ ਐਸੀ ਚੀਜ਼ ਹੈ, ਸਾਡੇ ਗੁਰਦੁਆਰੇ ਇੱਕ ਐਸੀ ਚੀਜ਼ ਨੇ ਜਿਹੜੇ ਚੌਂ ਵਰਨਾਂ ਦਾ ਸਾਂਝਾ, ਸਾਰੇ ਧਰਮਾਂ ਦਾ ਸਾਂਝਾ ਹੈ। ਸਾਡੇ ਗਲਾਂ 'ਚ ਟਾਇਰ ਪੈਂਦੇ ਨੇ, ਪਰ ਅਸੀਂ ਕਿਸੇ ਗੱਲ 'ਚ ਟਾਇਰ ਨਹੀਂ ਪਾਉਣੇ। ਸਾਡੇ ਧਾਰਮਿਕ ਸਥਾਨਾਂ ਨੂੰ ਅੱਗ ਲਾਈ ਜਾਂਦੀ, ਪਰ ਅਸੀਂ ਕਿਸੇ ਨੂੰ ਅੱਗ ਨਹੀਂ ਲਾਉਣੀ।
ਤਾਂ ਤੁਹਾਡੀ ਗੱਲ ਚੋਂ ਇਹ ਨਿਕਲ ਕੇ ਆਈ ਹੈ ਵੀ ਜੇ ਨਵੀਂ ਪਾਰਟੀ ਇੱਕ ਨਵੀਂ ਉੱਭਰ ਕੇ ਆਉਂਦੀ, ਜਿਵੇਂ ਸਰਬਜੀਤ ਸਿੰਘ ਹੋ ਗਿਆ, ਅੰਮ੍ਰਿਤਪਾਲ ਸਿੰਘ ਹੋ ਗਿਆ, ਜਾਂ ਹੋਰ ਜਿਹੜੇ ਨੌਜਵਾਨ ਸਿਆਸਤ 'ਚ ਪੈਰ ਰੱਖਣਾ ਚਾਹੁੰਦੇ, ਜਿਹੜੇ ਬਾਗੀ ਫਿਰਦੇ, ਇਹਨਾਂ ਨਾਲ ਸੰਧੀ ਨਾ ਕਰਨ ਫਾਇਦੇ 'ਚ ਰਹਿਣਗੇ?
ਬਿਲਕੁਲ ਨਹੀਂ ਕਰਨੀ ਚਾਹੀਦੀ। ਪੁਰਾਣੇ ਜਿਹੜੇ ਡਿਫਾਲਟਰ ਬੰਦੇ ਨੇ, ਇਹ ਵਿਰੋਧੀ ਨੇ, ਇਹ ਸਾਰੇ ਡੇਰਾ ਪ੍ਰੇਮੀ ਨੇ, ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ।
ਲੋਕ ਨਵਿਆਂ ਨੂੰ ਪਰਖਣਗੇ।
ਨਵੇਂ ਲੈ ਕੇ ਆਓ, ਨਵਿਆਂ ਦੀ ਬੜੀਆਂ ਕੁਰਬਾਨੀਆਂ ਨੇ, ਇਹਨਾਂ ਤੋਂ ਜ਼ਰੂਰੀ ਆਪਾਂ ਇਹਨਾਂ ਤੇ ਡਿਪੈਂਡ। ਹੁਣ ਪੰਜਾਬ ਚੱਲੀ ਜਾਂਦਾ ਕਿ ਨਹੀਂ? ਪੰਜਾਬ ਇਸ ਤੋਂ ਅੱਗੇ ਵੀ ਚੱਲੇਗਾ। ਪੰਜਾਬ ਜਦੋਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲੈ ਕੇ, ਗੁਰੂ ਗ੍ਰੰਥ ਸਾਹਿਬ ਦਾ ਨਾਂ ਤੇ ਪੰਜਾਬ ਦੀ ਸਿਆਸਤ ਚੱਲੇਗੀ ਤਾਂ ਪੰਜਾਬ ਬਹੁਤ ਅੱਗੇ ਚਲੇ ਜਾਏਗਾ।
ਇੱਕ ਇਹ ਵੀ ਗੱਲ ਨਿਕਲ ਕੇ ਆਉਂਦੀ ਹੈ ਵੀ ਉਹਨਾਂ ਕੋਲ ਕੀ ਆਪਣੇ ਕੋਲ ਪਾਸਕ ਦੀ ਵੱਟੀ ਕਿ ਪਰਖ ਹੋ ਜਾਏਗੀ ਕਿ ਉਹ ਅਗਲੇ ਸਹੀ ਨਿਕਲਣਗੇ।
ਕੋਈ ਨਹੀਂ, ਜੇ ਨਾ ਨਿਕਲਣਗੇ ਤਾਂ 1716 ਤੋਂ ਬਾਅਦ ਅਸੀਂ 70 ਸਾਲ ਲੜਦੇ ਹੀ ਆਏ ਹਾਂ। ਜੇ ਇੱਕ ਮਾੜਾ ਦੂਜਾ ਤੀਜਾ ਆ ਜਾਏਗਾ, ਪਰ ਸਾਨੂੰ ਹਾਰ ਨਹੀਂ ਮੰਨਣੀ ਚਾਹੀਦੀ।
ਬਦਲ ਕੇ ਦੇਖਾਂਗੇ।
ਅਸੀਂ ਤਾਂ ਆਪਦੀ ਚਾਲ ਚੱਲਣਾ ਹੈ, ਆਪਦੇ ਪੰਜਾਬ ਦੇ ਲਈ, ਆਪਦੀ ਕੌਮ ਦੇ ਲਈ ਸਾਨੂੰ ਬੰਦੇ ਲਿਆਉਣੇ ਪੈਣਗੇ। ਜੇ ਮਾੜਾ ਆ ਜਾਏਗਾ ਫਿਰ ਅੱਗੇ ਲੈ ਆਵਾਂਗੇ, ਕੋਈ ਨਹੀਂ।
ਬਹੁਤ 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 ਧੰਨਵਾਦ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ ਜੀ।
ਜਿਵੇਂ ਬਿਲਕੁਲ ਪੰਜਾਬ ਦੀ ਸਿਆਸਤ 'ਚ ਹੁਣ ਬਦਲ ਆਵੇਗਾ, ਹਰੇਕ ਮੋੜ ਤੇ ਇਹੀ ਗੱਲ ਹੁੰਦੀ ਹੈ ਕਿ ਪੰਜਾਬ ਦੇ ਨੌਜਵਾਨ ਜਾਂ ਪੰਜਾਬ ਦੇ ਉਹ ਲੋਕ ਕਦੋਂ ਅੱਗੇ ਆਉਣਗੇ ਜਿਨ੍ਹਾਂ ਦਾ ਮਤਲਬ ਕਿ ਪੰਜਾਬ ਲਈ ਖੂਨ ਡੋਲਿਆ, ਜਿਨ੍ਹਾਂ ਨੇ ਚੀਚੀ ਤੇ ਖੂਨ ਲਾ ਕੇ ਇਹ ਵੀ ਨਹੀਂ ਚੈੱਕ ਕੀਤਾ ਕਿ ਇਹ ਜਾਨਵਰ ਦਾ ਖੂਨ ਹੈ ਕਿ ਮਨੁੱਖ ਦਾ, ਉਹਨਾਂ ਨੇ ਪੰਜਾਬ ਤੇ ਰਾਜ ਕੀਤਾ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਉਹਨਾਂ ਨੇ ਪੰਥ ਦਰਦੀ ਵੀ ਬਣੇ, ਬਹੁਤ ਕੁਝ ਕੀਤਾ। ਹੁਣ ਸਿਆਸਤ 'ਚ ਬਦਲ ਆਇਆ ਤੇ ਉਹਨਾਂ ਵਿੱਚੋਂ ਬਾਗੀ ਹੋ ਕੇ ਕੁਝ ਲੋਕ ਜਿਹੜੇ ਆ ਉਹ ਦੂਜੇ ਪਾਸੇ, ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ ਕਿ ਭੱਜ ਕੇ ਦੂਜੇ ਪਾਸੇ ਹੋ ਗਏ ਆ, ਕਿ ਉਹ ਦੂਜੇ ਲੋਕ ਉਹਨਾਂ ਨੂੰ ਮੂੰਹ ਲਾਉਣਗੇ, ਇਕੱਠੇ ਹੋ ਕੇ ਚੱਲਣਗੇ, ਜਾਂ ਫਿਰ ਇੱਕ ਨਵੀਂ ਧਿਰ ਬਣ ਕੇ ਜਿਹੜੀ ਆ ਉਹ ਨਵੀਂ ਉੱਭਰੂਗੀ ਖੇਤਰੀ ਪਾਰਟੀ ਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆ 27 ਤੱਕ ਕਾਮਯਾਬ ਹੋਊਗੀ। ਧੰਨਵਾਦ, ਸ਼ੁਕਰੀਆ।